ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸੀਲ ਪਿੰਡ, ਜੋ ਕਿ ਬਹਾਦਰਗੜ੍ਹ ਦੇ ਲਾਗੇ ਹੈਗਾ ਬਿਲਕੁਲ। ਬਹਾਦਰਗੜ੍ਹ ਪੈਂਦਾ ਜੀ, ਪਟਿਆਲੇ ਰੋਡ ਦੇ ਉੱਪਰ ਹੀ ਪੈਂਦਾ। ਪਟਿਆਲੇ ਤੋਂ ਰਾਜਪੁਰ ਜਦੋਂ ਆਪਾਂ ਜਾਂਦੇ ਹਾਂ ਨਾ, ਉਹ ਰੋਡ ਦੇ ਉੱਤੇ ਇੱਕ ਸੀਲ ਪਿੰਡ ਪੈਂਦਾ ਹੈਗਾ, ਬਹਾਦਰਗੜ੍ਹ ਤੋਂ ਜਦੋਂ ਆਪਾਂ ਆਉਂਦੇ ਹਾਂ ਅੰਦਰ ਨੂੰ ਘਨੌਰ ਨੂੰ। ਤੇ ਉੱਥੇ ਇੱਕ ਸੀਤਾ ਮਾਤਾ ਦਾ ਮੰਦਿਰ ਬਣਿਆ ਹੋਇਆ, ਸ਼ੀਤਲਾ ਮਾਈ ਜੀ ਦਾ ਮੰਦਿਰ ਹੈਗਾ। ਜਿਨ੍ਹਾਂ ਨੂੰ ਟਾਈਫਾਇਡ ਆ ਜਾਂ ਕੋਈ ਵੀ ਦਿੱਕਤ ਆ, ਇੱਥੇ ਤਿੰਨ ਝਾੜੇ ਹੁੰਦੇ ਨੇ ਜੀ। ਤੇ ਮਾਰਚ ਦੇ ਮਹੀਨੇ ਦੇ ਵਿੱਚ ਮੇਲਾ ਵੀ ਬਹੁਤ ਤਕੜਾ ਭਰਦਾ ਹੈਗਾ ਇੱਥੇ, ਤੇ ਕਾਫੀ ਸੰਗਤ ਆਉਂਦੀ ਹੈ, ਕਿਉਂਕਿ ਕਾਫੀ ਤਕੜਾ ਮੇਲਾ ਭਰਦਾ ਹੈਗਾ ਮਾਰਚ ਦੇ ਮਹੀਨੇ ਦੇ ਵਿੱਚ। ਤਿੰਨ ਝਾੜੇ ਹੁੰਦੇ ਨੇਗੇ ਇੱਥੇ, ਤਿੰਨ ਥੌਲੇ ਹੁੰਦੇ ਨੇਗੇ। ਤੇ ਆਜੋ ਤੁਹਾਨੂੰ ਦਿਖਾਉਂਦੇ ਹੈਗੇ ਪੂਰਾ ਮੰਦਿਰ, ਬਣੇ ਰਹੋ ਵੀਡੀਓ ਦੇ ਨਾਲ। ਆਹ ਤੁਸੀਂ ਦੇਖ ਰਹੇ ਹੋ ਮੇਨ ਰੋਡ ਆ ਜੀ, ਤੇ ਇੱਧਰ ਬਹਾਦਰਗੜ੍ਹ ਨੂੰ ਤੇ ਇੱਧਰ ਘਨੌਰ ਨੂੰ ਆਪਣੀ ਸੜਕ ਜਾ ਰਹੀ ਹੈਗੀ ਇਹ। ਤੇ ਆਹ ਜਿਹੜਾ ਤੁਸੀਂ ਸਾਰਾ ਦੇਖ ਸਕਦੇ ਹੋ, ਇਹ ਪਾਰਕਿੰਗ ਏਰੀਆ ਇਹਨਾਂ ਦਾ ਬਣਿਆ ਹੋਇਆ, ਪਾਰਕਿੰਗ ਏਰੀਆ ਜੀ। ਤੇ ਸਾਹਮਣੇ ਮੰਦਿਰ ਹੈਗਾ। ਤੇ ਤੁਸੀਂ ਇੱਥੋਂ ਜੇ ਕੋਈ ਸਮਾਨ ਤੁਸੀਂ ਲੈਣਾ ਵੀ ਆ ਤਾਂ ਇੱਥੇ ਦੁਕਾਨਾਂ ਰੈਗੂਲਰ ਵੀ ਪੱਕੀਆਂ ਵੀ ਲੱਗੀਆਂ ਹੋਈਆਂ ਨੇਗੀਆਂ। ਤੇ ਦੇਖੋ, ਇੱਧਰ ਦੁਕਾਨਾਂ ਵੀ ਨੇ, ਬੱਚਿਆਂ ਦਾ ਖਿਡੌਣੇ ਦਾ ਸਮਾਨ ਵੀ ਹੈਗਾ ਗਾ। ਤੇ ਬਾਕੀ ਮੰਦਿਰ ਵਾਸਤੇ ਤੁਹਾਨੂੰ ਪ੍ਰਸ਼ਾਦ ਵੀ ਮਿਲ ਜਾਣਾ ਹੈਗਾ ਇੱਥੋਂ। ਤੇ ਆ ਸਾਹਮਣੇ ਪਾਰਕਿੰਗ ਹੈ ਜੀ। ਬਸ ਇੱਥੋਂ ਸਿੱਧਾ ਆਪਾਂ ਹੁਣ ਚੱਲਦੇ ਹਾਂ ਜੀ ਮੱਥਾ ਟੇਕਣ। ਆਹ ਹੈ ਜੀ ਸਾਹਮਣੇ ਮਾਤਾ ਜੀ ਦਾ ਮੰਦਿਰ। ਤੇ ਆਜੋ ਹੁਣ ਤੁਹਾਨੂੰ ਵੀ ਕਰਾਉਂਦੇ ਆਂਗੇ ਦਰਸ਼ਨ ਮਾਤਾ ਜੀ ਦੇ ਮੰਦਿਰ ਦੇ। ਕਾਫੀ ਹਾਈਟ ਦੇ ਉੱਪਰ ਜਾ ਕੇ ਇਹ ਜਿਹੜਾ ਮੰਦਿਰ ਹੈ ਜੀ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਹਾਂ, ਕਾਫੀ ਪੌੜੀਆਂ ਉੱਪਰ ਨੇ, ਹਨਾ। ਤੇ ਅਸੀਂ ਇੱਥੋਂ ਦੀ ਜਾ ਰਹੇ ਸੀਗੇ, ਲੰਘੇ, ਮਹਾਂ ਚਲੋ ਸੋਚਿਆ ਤੁਹਾਨੂੰ ਵੀ ਦਰਸ਼ਨ ਕਰਵਾਈਏ ਜਗ੍ਹਾ ਦੇ, ਕਿਉਂਕਿ ਬਹੁਤ ਜਿਹੜਾ ਤਕੜਾ ਇਤਿਹਾਸ ਵੀ ਇੱਥੇ ਮਾਤਾ ਸ਼ੀਤਲਾ ਜੀ ਦਾ ਮੰਦਿਰ ਬਣਿਆ ਹੋਇਆ ਹੈਗਾ। ਤੇ ਆਜੋ ਤੁਹਾਨੂੰ ਵੀ ਕਰਾਉਂਦੇ ਹੈਗੇ ਦਰਸ਼ਨ। ਇੱਥੇ ਵੀ ਛੋਟੇ ਛੋਟੇ ਜਿਹੜੇ ਕਈ ਮੰਦਿਰ ਨੇ ਉਹ ਬਣੇ ਹੋਏ ਨੇਗੇ। ਜੈ ਮਾਤਾ ਦੀ। ਸਾਹਮਣੇ ਮਾਤਾ ਜੀ ਦਾ ਮੰਦਿਰ ਹੈ ਜੀ, ਦਰਸ਼ਨ ਕਰ ਲਓ। ਤੇ ਇੱਕ ਮੰਦਿਰ ਇੱਧਰ ਬਣਿਆ ਹੋਇਆ ਜੀ ਮਾਤਾ ਜੀ ਦਾ। ਦੇਖੋ ਗੁਲਗਲੇ, ਪੂਰੀਆਂ, ਕਿੰਨਾ ਕੁਛ ਪਿਆ ਹੈਗਾ ਉਰੇ। ਮਾਤਾ ਜੀ ਦਾ ਦਰਸ਼ਨ ਕਰ ਲਓ। ਇਹ ਸੀਲ ਪਿੰਡ ਹੈ ਜੀ। ਕੋਈ ਨਹੀਂ, ਕੋਈ ਨਹੀਂ, ਸੀਲ ਪਿੰਡ ਹੈ ਜੀ। ਤੇ ਸਾਹਮਣੇ ਦੇਖ ਸਕਦੇ ਹੋ।
ਤੇ ਬਾਕੀ ਇੱਥੇ ਆਪਣੇ ਢੋਲ ਵਾਲੇ ਬਾਈ ਜਿਹੜੇ ਬੈਠੇ ਨੇਗੇ ਤੇ ਸੰਗਤ ਵੀ ਇੱਧਰ ਆਈ ਹੋਈ ਹੈਗੀ ਕਾਫੀ। ਤੇ ਇੱਧਰ ਚਾਹ ਪਾਣੀ ਦਾ ਵੀ ਜਿਹੜਾ ਪ੍ਰਬੰਧ ਹੈਗਾ ਪੂਰਾ ਇਹ ਵੀ ਕਰਿਆ ਹੋਇਆ ਇਹਨਾਂ ਦਾ। ਤੇ ਇੱਧਰ ਦੇਖੋ, ਬਹੁਤ ਵਧੀਆ ਜਿਹੜੀ ਚੀਜ਼ ਬਣਾਈ ਹੋਈ ਹੈਗੀ ਇੱਧਰ ਵੀ। ਉਹ ਇੱਧਰ ਵੀ ਮਾਤਾ ਜੀ ਦਾ ਬਹੁਤ ਵਧੀਆ ਸਿਸਟਮ ਬਣਿਆ ਹੋਇਆ ਹੈਗਾ। ਕਾਫੀ ਉੱਚੀ ਜਗ੍ਹਾ ਦੇ ਉੱਤੇ, ਕਾਫੀ ਹਾਈਟ ਦੇ ਉੱਪਰ ਹੈ ਜੀ ਮੰਦਿਰ ਇਹ ਬਣਿਆ ਹੋਇਆ। ਦੇਖੋ, ਛੋਟੇ ਛੋਟੇ ਕਾਫੀ ਮੰਦਿਰ ਸਾਹਮਣੇ ਬਣੇ ਹੋਏ ਨੇਗੇ। ਦੇਖੋ ਜੀ। ਬਹੁਤ ਸ਼ਾਨਦਾਰ ਮੰਦਿਰ ਦੀ ਇਮਾਰਤ ਬਹੁਤ ਉੱਚੀ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਾਬਾ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਨੇ ਜੀ ਆਪਣੇ ਨਾਲ ਬਾਬਾ ਜੀ, ਆਪਾਂ ਨੂੰ ਜਾਣਕਾਰੀ ਦੇਣਗੇ ਜੀ। ਬਾਬਾ ਜੀ, ਇਹ ਜਗ੍ਹਾ ਦਾ ਕੀ ਇਤਿਹਾਸ ਹੈ ਜੀ ਤੇ ਕਿੱਦਾਂ ਇਹ ਜਗ੍ਹਾ ਦਾ?
ਇਹ ਜਗ੍ਹਾ ਜੀ, ਇਹ 1193 AD ਦੇ ਨੇੜੇ ਹੈ ਜੀ। 1193 AD 'ਚ ਜਿਸ ਟਾਈਮ ਮੁਹੰਮਦ ਗੋਰੀ ਆਇਆ ਸੀਗਾ ਕਾਬਲ ਤੋਂ ਦਿੱਲੀ ਹਮਲਾ ਕਰਨ ਵਾਸਤੇ, ਉਸ ਟਾਈਮ ਇਹ 117 ਵਿੱਘੇ 'ਚ ਪਿੰਡ ਹੁੰਦਾ। ਮੁਹੰਮਦ ਗੋਰੀ ਨੇ ਮਤਲਬ ਕਿ ਆਪਣੇ ਬੜੇ ਉਸ ਨਾਲ ਇਸ ਨੂੰ ਜਿੱਤ ਲਿਆ ਸੀਗਾ। ਜਿੱਤਣ ਤੋਂ ਬਾਅਦ ਉਸਨੇ ਮਤਲਬ ਕਿ ਆਪਣੇ ਸਾਤਲ ਖਾਂ ਸੂਬੇਦਾਰ ਨੂੰ ਉਰੇ ਲਾਤਾ ਸੀ ਮੁਆਵਜ਼ਾ ਇਕੱਠਾ ਕਰਨ ਵਾਸਤੇ। ਫਿਰ ਸਾਤਲ ਖਾਂ ਸੂਬੇਦਾਰ ਥਾ, ਉਹ ਮਤਲਬ ਕਿ ਅੱਤਿਆਚਾਰ ਕਰਨਾ ਉਹਨੇ ਸ਼ੁਰੂ ਕਰਤਾ ਸੀਗਾ। ਮਤਲਬ ਕਿ ਅੱਤਿਆਚਾਰ ਸ਼ੁਰੂ ਕਰਤਾ ਵੀ ਜਿਹੜੀ ਕੰਨਿਆ ਵਿਆਹੀ ਜਾਏਗੀ, ਮਤਲਬ ਕਿ ਉਸ ਨਾਲ ਅੱਤਿਆਚਾਰ ਕਰਦਾ ਸੀਗਾ। ਫਿਰ ਉੱਥੇ, ਹਾਂਜੀ, ਅੱਤਿਆਚਾਰ ਕਰਦਾ ਸੀ ਲੜਕੀ ਨਾਲ। ਤੇ ਉਸ ਤੋਂ ਬਾਅਦ ਫਿਰ ਇੱਕ ਕੰਨਿਆ ਨੇ ਮਾਤਾ ਦੀ, ਮਕਾਨ ਮਾਤਾ ਸੀਤਲਾ ਹੈ, ਇਹ ਉਸ ਲੜਕੀ ਦਾ ਘਰ ਸੀ ਜਿਹਨੇ ਮਾਤਾ ਦੀ ਤਪੱਸਿਆ ਕਰੀ ਸੀ ਬੈਠ ਕੇ। ਉਸਨੇ ਤਪੱਸਿਆ ਕਰੀ, ਮਾਤਾ ਫਿਰ ਡੋਲੇ ਦੇ ਰੂਪ 'ਚ ਆਈ ਸੀਗੀ। ਡੋਲੇ ਦੇ ਰੂਪ 'ਚ ਆਈ ਸੀ, ਉਹਨੇ ਸਾਤਲ ਖਾਂ ਸੂਬੇਦਾਰ ਨੇ ਉਹ ਡੋਲੇ ਨੂੰ ਰੋਕ ਲਿਆ ਸੀਗਾ। ਰੋਕਣ ਤੋਂ ਬਾਅਦ ਉਹਨੇ ਕਿਹਾ ਸੀ ਮਾਤਾ ਨੇ ਵੀ ਤੂੰ ਆਪਣਾ ਅੱਤਿਆਚਾਰ ਛੱਡ ਦੇ, ਮੈਂ ਤੈਨੂੰ ਬਖਸ਼ ਦਿੰਦੀ ਹਾਂ। ਪਰ ਉਸਨੂੰ ਇਹ ਸੀਗਾ ਵੀ ਇੱਕ ਛੋਟੀ ਜਿਹੀ ਕੰਨਿਆ ਮੇਰਾ ਕਿਆ ਵਿਗਾੜ ਲਏਗੀ। ਫਿਰ ਉਹ ਮਾਤਾ ਨੇ ਉੱਥੋਂ ਬੈਠ ਕੇ ਆਵਾਜ਼ ਲਾਈ ਸੀ ਇਸ ਕੰਨਿਆ ਜਿਹੜੀ ਤਪੱਸਿਆ ਕਰੀ ਵੀ ਤੂੰ ਮੇਰੀ ਤਪੱਸਿਆ ਕਰੇ, ਦੱਸ ਕੀ ਚਾਹੀਦਾ। ਉਹਨੇ ਕਿਹਾ ਸੀਗਾ ਵੀ ਜਿਹੜਾ ਵੀ ਉਰੇ ਮਤਲਬ ਕਿ ਹੈ ਕੋਈ ਗਊ ਨੂੰ ਪੂਜਿਆ ਜਾਂਦਾ ਸੀ ਉਸ ਟਾਈਮ, ਗਊ ਦੀ ਤਰ੍ਹਾਂ ਲੜਕੀ ਨੂੰ ਮੰਨਿਆ ਜਾਂਦਾ ਸੀਗਾ ਵੀ ਉਰੇ ਕੋਈ ਲੜਕੀ ਸੁੱਚੀ ਨਹੀਂ ਰਹੀ ਹੈਗੀ। ਫਿਰ ਮਾਤਾ ਨੇ ਦੁਰਗਾ ਦਾ ਰੂਪ ਲੈ ਕੇ, ਸੀਤਲਾ ਦੇ ਰੂਪ 'ਚ ਆ ਕੇ, ਦੁਰਗਾ ਦਾ ਰੂਪ ਲੈ ਕੇ ਇਸ ਨੂੰ ਸਾਰੇ ਪਿੰਡ ਨੂੰ, ਸ਼ਹਿਰ ਨੂੰ ਹੀ ਇਸ ਨੂੰ ਮਤਲਬ ਜੋ ਵੀ ਸੀਗਾ ਨਸ਼ਟ ਕਰਤਾ ਸੀਗਾ, ਖਤਮ ਕਰਤਾ ਸੀਗਾ ਇਸ ਨੂੰ। ਉਸ ਤੋਂ ਬਾਅਦ ਫਿਰ ਮਾਤਾ ਇਸ ਸਥਾਨ ਹੈ ਮਾਤਾ ਦਾ ਸਾਹਮਣੇ ਬਣਿਆ ਹੋਇਆ, ਉੱਥੇ ਆ ਕੇ ਬਿਰਾਜਮਾਨ ਹੋ ਗਈ ਸੀ, ਉੱਥੇ ਹੀ ਸਥਾਪਿਤ ਹੋ ਗਈ ਮਾਤਾ। ਮਾਤਾ ਦਾ ਸਥਾਨ ਹੈ।
ਜਿਹੜੇ ਇੱਥੇ ਆਪਣਾ ਕੋਈ ਬਿਮਾਰ ਹੁੰਦਾ ਜੀ, ਉਹ ਕਿਹੜੇ ਤਰ੍ਹਾਂ, ਕਿਹੜੇ ਕਿਹੜੇ ਥੋਲੇ ਆਪਾਂ ਇੱਥੇ ਪਾਉਂਦੇ ਆ?
ਸਿਰਫ ਉਰੇ ਮਾਤਾ ਦਾ ਮਤਲਬ ਕਿ ਟਾਈਫਾਇਡ ਹੋ ਗਿਆ, ਮਾਤਾ ਨਿਕਲੀ ਵੀ ਹੈ, ਬੁਖਾਰ ਹੈ, ਕਿਸੇ ਤਰ੍ਹਾਂ ਵੀ ਜੋ ਵੀ ਮਤਲਬ ਜਿਸ ਤਰ੍ਹਾਂ ਸਰਧਾ ਨਾਲ ਨਾ ਮਾਤਾ ਦੀ ਇੱਛਾ ਨਾਲ ਸਾਰੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ।
ਕੋਈ ਮੇਲਾ ਵਗੈਰਾ ਇੱਥੇ ਲੱਗਦਾ ਜੀ ਸਾਲ ਬਾਅਦ?
ਬਾਸੜਿਆਂ ਦਾ ਮੇਲਾ ਲੱਗਦਾ ਸਾਲ ਬਾਅਦ, ਹੋਲੀ ਦੇ ਬਾਅਦ ਜਿਹੜਾ ਮੰਗਲਵਾਰ ਆਉਂਦਾ ਉਹਦਾ ਮੇਲਾ ਲੱਗਦਾ।
ਅੱਛਾ ਜੀ। ਜੇ ਆਪਾਂ ਇਸ ਸਥਾਨ ਦੇ ਉੱਤੇ ਪਹੁੰਚਣਾ ਤਾਂ ਆਪਾਂ ਨੂੰ ਕਿੱਧਰ ਦੀ ਆਉਣਾ ਪੈਣਾ ਜੀ, ਤਾਂ ਕਿਹੜਾ ਪਿੰਡ ਹੈ ਜੀ ਇਹ?
ਇਹ ਚੱਪੜ ਸੀਲ ਕਹਿੰਦੇ ਆ ਇਹਨੂੰ, ਇਹ ਸੀਲ ਪਿੰਡ 'ਚ ਹੈ ਮਾਤਾ ਦਾ ਸਥਾਨ, ਇਹਨੂੰ ਘਨੌਰ ਰੋਡ ਕਹਿੰਦੇ ਆ।
ਠੀਕ ਹੈ ਜੀ।
ਬਾਕੀ ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ, ਕਰਦੇ ਆਂਗੇ ਜਿਹੜੇ ਆਪਣੇ ਘਰੇਲੂ ਕੰਮ ਨੇਗੇ। ਤੇ ਬਾਕੀ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ, ਜਾਣਕਾਰੀ ਸ਼ੇਅਰ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਵਾਸਤੇ ਵੀ ਇਹੋ ਜਿਹੇ ਵੀਡੀਓ ਤੁਹਾਨੂੰ ਦੇਖਣ ਨੂੰ ਹੋਰ ਮਿਲ ਜਾਣ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ।
ਕਿਸੇ ਦਾ ਫਾਇਦਾ ਹੋ ਜਾਂਦਾ, ਕਿਸੇ ਦਾ ਫਾਇਦਾ ਵੀ ਹੋ ਜਾਂਦਾ।
ਹਾਂਜੀ, ਬਿਲਕੁਲ। ਬਾਕੀ ਤੁਹਾਡਾ ਫਾਇਦਾ ਹੁੰਦਾ ਗਾ ਤਾਂ ਤੁਸੀਂ ਇੱਥੇ ਆਓ, ਜ਼ਰੂਰ ਪਹੁੰਚੋ ਇੱਥੇ ਆ ਕੇ। ਇਹ ਚਾਪੜਸ਼ੀਲ ਪਿੰਡ ਹੈ ਜੀ, ਬਹਾਦਰਗੜ੍ਹ ਦੇ ਲਾਗੇ ਹੈਗਾ ਇਹ। ਘਨੌਰ ਰੋਡ ਦੇ ਉੱਪਰ ਜਿਹੜਾ ਮੰਦਿਰ ਹੈਗਾ, ਬਹੁਤ ਵਿਸ਼ਾਲ ਬਣਿਆ ਮੰਦਿਰ ਆ। ਹਾਂਜੀ, ਹਾਂ, ਮੇਨ ਘਨੌਰ ਰੋਡ ਦੇ ਉੱਤੇ ਪਿੰਡ ਆ ਜੀ ਬਣਿਆ ਹੋਇਆ ਇਹ।
ਮੇਨ ਘਨੌਰ ਰੋਡ ਦੇ ਉੱਤੇ ਹੈ।
ਤੇ ਬਾਕੀ ਆਜੋ ਚੱਲਦੇ ਆਂਗੇ ਹੁਣ ਆਪਾਂ ਤੁਹਾਨੂੰ ਅੱਗੇ ਪਾਰਕਿੰਗ ਵਗੈਰਾ ਵੀ ਦਿਖਾਉਂਦੇ ਆਂਗੇ।